ਇੱਕ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਪਹਿਲੂ ਉੱਭਰ ਰਿਹਾ ਕਿ ਅੰਮ੍ਰਿਤਪਾਲ ਸਿੰਘ ਦੇ ਪਿਤਾ ਮੈਦਾਨ 'ਚ ਆ ਸਕਦੇ ਆ, ਦੂਸਰੇ ਪਾਸੇ ਅਕਾਲੀ ਦਲ ਲਈ ਇੱਕ ਹੋਰ ਨਵੀਂ ਸਮੱਸਿਆ ਖੜ੍ਹੀ ਹੋ ਗਈ ਹੈ, ਉਹਨਾਂ ਦੇ ਐਮਐਲਏ ਛੱਡ ਕੇ ਜਾਣਾ ਸ਼ੁਰੂ ਹੋ ਗਏ ਆ। ਅਕਾਲੀ ਦਲ ਲਈ ਅੱਜ ਸਿੱਧੇ ਰੂਪ 'ਚ, ਵੱਡੇ ਰੂਪ 'ਚ ਝਟਕਾ ਸੀ ਕਿ ਇੱਕ ਇਮਾਨਦਾਰ ਦਿੱਖ ਵਾਲੇ, ਇੱਕ ਘੱਟ ਗਿਣਤੀ ਭਾਈਚਾਰੇ ਦੀ ਨੁਮਾਇੰਦਗੀ ਕਰਨ ਦੇ ਨਾਤੇ ਇੱਕ ਸ਼ਖਸੀਅਤ ਵਜੋਂ ਪਹਿਚਾਣੇ ਜਾਂਦੇ ਬੰਗਾ ਵਿਧਾਨ ਸਭਾ ਹਲਕੇ ਤੋਂ ਐਮਐਲਏ ਡਾਕਟਰ ਸੁੱਖੀ ਹੋਰੀ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ। ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਖੁਦ ਆਪਣੀ ਹਾਜ਼ਰੀ 'ਚ ਉਹਨਾਂ ਨੂੰ ਸ਼ਾਮਲ ਕੀਤਾ, ਕਿਹਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਿਧਾਂਤਾਂ ਤੇ ਚੱਲਦਿਆਂ ਇਹ ਸੇਵਾ ਕਰ ਰਹੇ ਨੇ, ਡਾਕਟਰੀ ਖਿੱਤੇ ਵਜੋਂ ਵੀ, ਰਾਜਨੀਤਿਕ ਖਿੱਤੇ ਵਜੋਂ ਵੀ, ਤੇ ਪੰਜਾਬ ਦੀ ਵਿਧਾਨ ਸਭਾ 'ਚ ਬੜੇ ਵਧੀਆ ਮੁੱਦੇ ਚੁੱਕਦੇ ਨੇ, ਸੋ ਅੱਜ ਸਾਡੀ ਪਾਰਟੀ 'ਚ ਸ਼ਾਮਲ ਹੋ ਗਏ ਨੇ। ਡਾਕਟਰ ਸੁੱਖੀ ਦੇ ਜਾਣ ਨਾਲ ਜਿੱਥੇ ਇੱਕ ਦਲਿਤ ਚਿਹਰੇ ਵਜੋਂ ਇੱਕ ਲੀਡਰ ਗਵਾ ਲਿਆ ਅਕਾਲੀ ਦਲ ਨੇ, ਉੱਥੇ ਅਕਾਲੀ ਦਲ ਲਈ ਇੱਕ ਐਮਐਲਏ ਦਾ ਜਾਣਾ ਵੀ ਨੁਕਸਾਨਦੇਹ। ਪਹਿਲਾਂ ਹੀ ਹੈ ਕੀ ਸੀ, ਲੈ ਦੇ ਕੇ ਤਿੰਨ ਐਮਐਲਏ ਸੀ, ਉਹਨਾਂ ਚੋਂ ਇੱਕ ਚਲਾ ਗਿਆ, ਦੋ ਰਹਿ ਗਏ, ਤੇ ਅਕਾਲੀ ਦਲ ਨੂੰ ਫਿਕਰ ਹੋਣਾ ਕਿ ਉਹਨਾਂ ਚੋਂ ਵੀ ਨਾ ਕੋਈ ਚਲਾ ਜਾਵੇ। ਔਰ ਭਿਣਕ ਤੱਕ ਨਹੀਂ ਲੱਗੀ ਕਿਸੇ ਨੂੰ ਸਵੇਰ ਤੱਕ ਵੀ, ਕਿਸੇ ਨੂੰ ਅੰਦਾਜ਼ਾ ਨਹੀਂ ਸੀ। ਹੁਣ ਮੀਡੀਆ ਚਾਹੇ ਕੋਈ ਕੁਛ ਕਹੇ, ਚਾਹੇ ਰਾਜਨੀਤਿਕ ਵਿਅਕਤੀ ਕੋਈ ਕੁਛ ਕਹੇ, ਕਿਸੇ ਨੂੰ ਥੋ ਪਤਾ ਤੱਕ ਨਹੀਂ ਸੀ ਕਿ ਅੱਜ ਇਹ ਹੋ ਜਾਣਾ। ਉਦੋਂ ਹੀ ਪਤਾ ਲੱਗਿਆ ਜਦੋਂ ਕੈਬਨਿਟ ਦੀ ਬੈਠਕ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਡਾਕਟਰ ਸੁੱਖੀ ਨਾਲ ਬਿਠਾਇਆ ਤੇ ਪਾਰਟੀ ਸ਼ਾਮਲ ਕੀਤਾ ਤੇ ਮੀਡੀਆ 'ਚ ਖਬਰ ਨਸ਼ਰ ਹੋਈ। ਚਲੋ, ਹੁਣ ਆਮ ਆਦਮੀ ਪਾਰਟੀ ਇਸ ਨੂੰ ਆਪਣੇ ਆਪ ਨੂੰ ਦੁਆਬੇ 'ਚ ਮਜ਼ਬੂਤੀ ਵਜੋਂ ਦੇਖਦੀ ਹੈ। ਨਵਾਂ ਸ਼ਹਿਰ, ਬੰਗਾ, ਜਲੰਧਰ, ਸਾਰੀ ਇਸ ਬੈਲਟ 'ਚ ਆਪਣੇ ਆਪ ਨੂੰ, ਕਿਉਂਕਿ ਡਾਕਟਰ ਸੁੱਖੀ ਦਾ ਆਧਾਰ ਬਹੁਜਨ ਸਮਾਜ ਪਾਰਟੀ ਤੋਂ ਤੁਰਿਆ ਆਉਂਦਾ, ਆਪਣੇ ਆਪ ਦੇ ਵਿੱਚ ਉਹਨਾਂ ਦਾ ਨਿੱਜ ਨਿੱਜੀ ਆਧਾਰ ਚੰਗਾ ਹੈ, ਨਿੱਜੀ ਰਸੂਖ ਚੰਗਾ ਹੈ। ਸੋ ਇਸ ਲਈ ਅਕਾਲੀ ਦਲ ਲਈ ਝਟਕਾ ਤਾਂ ਹੈ, ਪਰ ਪੰਜਾਬ ਦੇ ਸਿਰ ਤੇ ਇਹਦੇ ਨਾਲ ਇੱਕ ਜਿਮਨੀ ਚੋਣ ਦਾ ਬੋਝ ਵੀ ਹੈ। ਇੱਕ ਹਲੇ ਜਲੰਧਰ ਵਾਲੀ ਜਿਮਨੀ ਚੋਣ ਹੋ ਕੇ ਹਟੀ ਆ, ਸੋ ਉਹ ਤੋਂ ਬਾਅਦ ਹੁਣ ਚਾਰ ਜਿਮਨੀ ਚੋਣਾਂ ਅਜੇ ਹੋਣੀਆਂ, ਕਿਉਂਕਿ ਚਾਰ ਮੈਂਬਰ ਪਾਰਲੀਮੈਂਟ ਜਿਹੜੇ ਸਾਡੇ ਐਮਐਲਏ ਸੀ ਉਹ ਮੈਂਬਰ ਪਾਰਲੀਮੈਂਟ ਬਣੇ ਨੇ। ਬਰਨਾਲਾ ਤੇ ਗਿੱਦੜਬਾਹਾ ਸੀਟ ਖਾਲੀ ਹੈ, ਹੈ ਨਾ, ਚੱਬੇਵਾਲ ਤੇ ਡੇਰਾ ਬਾਬਾ ਨਾਨਕ ਸੀਟ ਖਾਲੀ ਹੈ, ਇਹਨਾਂ ਚਾਰਾਂ ਦੇ ਤਾਂ ਹੋਣੀ ਹੈ। ਹੁਣ ਬੰਗਾ ਵੀ ਖਾਲੀ ਹੋ ਗਈ। ਹੁਣ ਬੰਗੇ ਤੋਂ ਬੇਸ਼ੱਕ ਦੁਬਾਰਾ ਡਾਕਟਰ ਸੁੱਖੀ ਲੜਨ ਆਮ ਆਦਮੀ ਪਾਰਟੀ ਵੱਲੋਂ, ਪਰ ਇੱਕ ਵਾਰ ਜਿਮਨੀ ਚੋਣ ਤਾਂ ਤੈਅ ਹੋ ਗਈ। ਹੁਣ ਚਾਰ ਦੀ ਬਜਾਏ ਪੰਜ ਜਿਮਨੀ ਚੋਣ ਹੋਣੀ, ਪੰਜਾਬ ਦੇ ਸਿਰ ਤੇ ਇੱਕ ਬੋਝ ਨਵਾਂ ਜਿਮਨੀ ਚੋਣ ਦਾ ਵੀ ਪੈ ਗਿਆ। ਇੱਕ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਪਹਿਲੂ ਉੱਭਰ ਰਿਹਾ ਕਿ ਅੰਮ੍ਰਿਤਪਾਲ ਸਿੰਘ ਦੇ ਪਿਤਾ ਮੈਦਾਨ 'ਚ ਆ ਸਕਦੇ ਆ, ਦੂਸਰੇ ਪਾਸੇ ਅਕਾਲੀ ਦਲ ਲਈ ਇੱਕ ਹੋਰ ਨਵੀਂ ਸਮੱਸਿਆ ਖੜ੍ਹੀ ਹੋ ਗਈ ਹੈ, ਉਹਨਾਂ ਦੇ ਐਮਐਲਏ ਛੱਡ ਕੇ ਜਾਣਾ ਸ਼ੁਰੂ ਹੋ ਗਏ ਆ। ਅਕਾਲੀ ਦਲ ਲਈ ਅੱਜ ਸਿੱਧੇ ਰੂਪ 'ਚ, ਵੱਡੇ ਰੂਪ 'ਚ ਝਟਕਾ ਸੀ ਕਿ ਇੱਕ ਇਮਾਨਦਾਰ ਦਿੱਖ ਵਾਲੇ, ਇੱਕ ਘੱਟ ਗਿਣਤੀ ਭਾਈਚਾਰੇ ਦੀ ਨੁਮਾਇੰਦਗੀ ਕਰਨ ਦੇ ਨਾਤੇ ਇੱਕ ਸ਼ਖਸੀਅਤ ਵਜੋਂ ਪਹਿਚਾਣੇ ਜਾਂਦੇ ਬੰਗਾ ਵਿਧਾਨ ਸਭਾ ਹਲਕੇ ਤੋਂ ਐਮਐਲਏ ਡਾਕਟਰ ਸੁੱਖੀ ਹੋਰੀ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ। ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਖੁਦ ਆਪਣੀ ਹਾਜ਼ਰੀ 'ਚ ਉਹਨਾਂ ਨੂੰ ਸ਼ਾਮਲ ਕੀਤਾ, ਕਿਹਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਿਧਾਂਤਾਂ ਤੇ ਚੱਲਦਿਆਂ ਇਹ ਸੇਵਾ ਕਰ ਰਹੇ ਨੇ, ਡਾਕਟਰੀ ਖਿੱਤੇ ਵਜੋਂ ਵੀ, ਰਾਜਨੀਤਿਕ ਖਿੱਤੇ ਵਜੋਂ ਵੀ, ਤੇ ਪੰਜਾਬ ਦੀ ਵਿਧਾਨ ਸਭਾ 'ਚ ਬੜੇ ਵਧੀਆ ਮੁੱਦੇ ਚੁੱਕਦੇ ਨੇ, ਸੋ ਅੱਜ ਸਾਡੀ ਪਾਰਟੀ 'ਚ ਸ਼ਾਮਲ ਹੋ ਗਏ ਨੇ। ਡਾਕਟਰ ਸੁੱਖੀ ਦੇ ਜਾਣ ਨਾਲ ਜਿੱਥੇ ਇੱਕ ਦਲਿਤ ਚਿਹਰੇ ਵਜੋਂ ਇੱਕ ਲੀਡਰ ਗਵਾ ਲਿਆ ਅਕਾਲੀ ਦਲ ਨੇ, ਉੱਥੇ ਅਕਾਲੀ ਦਲ ਲਈ ਇੱਕ ਐਮਐਲਏ ਦਾ ਜਾਣਾ ਵੀ ਨੁਕਸਾਨਦੇਹ। ਪਹਿਲਾਂ ਹੀ ਹੈ ਕੀ ਸੀ, ਲੈ ਦੇ ਕੇ ਤਿੰਨ ਐਮਐਲਏ ਸੀ, ਉਹਨਾਂ ਚੋਂ ਇੱਕ ਚਲਾ ਗਿਆ, ਦੋ ਰਹਿ ਗਏ, ਤੇ ਅਕਾਲੀ ਦਲ ਨੂੰ ਫਿਕਰ ਹੋਣਾ ਕਿ ਉਹਨਾਂ ਚੋਂ ਵੀ ਨਾ ਕੋਈ ਚਲਾ ਜਾਵੇ। ਔਰ ਭਿਣਕ ਤੱਕ ਨਹੀਂ ਲੱਗੀ ਕਿਸੇ ਨੂੰ ਸਵੇਰ ਤੱਕ ਵੀ, ਕਿਸੇ ਨੂੰ ਅੰਦਾਜ਼ਾ ਨਹੀਂ ਸੀ। ਹੁਣ ਮੀਡੀਆ ਚਾਹੇ ਕੋਈ ਕੁਛ ਕਹੇ, ਚਾਹੇ ਰਾਜਨੀਤਿਕ ਵਿਅਕਤੀ ਕੋਈ ਕੁਛ ਕਹੇ, ਕਿਸੇ ਨੂੰ ਥੋ ਪਤਾ ਤੱਕ ਨਹੀਂ ਸੀ ਕਿ ਅੱਜ ਇਹ ਹੋ ਜਾਣਾ। ਉਦੋਂ ਹੀ ਪਤਾ ਲੱਗਿਆ ਜਦੋਂ ਕੈਬਨਿਟ ਦੀ ਬੈਠਕ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਡਾਕਟਰ ਸੁੱਖੀ ਨਾਲ ਬਿਠਾਇਆ ਤੇ ਪਾਰਟੀ ਸ਼ਾਮਲ ਕੀਤਾ ਤੇ ਮੀਡੀਆ 'ਚ ਖਬਰ ਨਸ਼ਰ ਹੋਈ। ਚਲੋ, ਹੁਣ ਆਮ ਆਦਮੀ ਪਾਰਟੀ ਇਸ ਨੂੰ ਆਪਣੇ ਆਪ ਨੂੰ ਦੁਆਬੇ 'ਚ ਮਜ਼ਬੂਤੀ ਵਜੋਂ ਦੇਖਦੀ ਹੈ। ਨਵਾਂ ਸ਼ਹਿਰ, ਬੰਗਾ, ਜਲੰਧਰ, ਸਾਰੀ ਇਸ ਬੈਲਟ 'ਚ ਆਪਣੇ ਆਪ ਨੂੰ, ਕਿਉਂਕਿ ਡਾਕਟਰ ਸੁੱਖੀ ਦਾ ਆਧਾਰ ਬਹੁਜਨ ਸਮਾਜ ਪਾਰਟੀ ਤੋਂ ਤੁਰਿਆ ਆਉਂਦਾ, ਆਪਣੇ ਆਪ ਦੇ ਵਿੱਚ ਉਹਨਾਂ ਦਾ ਨਿੱਜ ਨਿੱਜੀ ਆਧਾਰ ਚੰਗਾ ਹੈ, ਨਿੱਜੀ ਰਸੂਖ ਚੰਗਾ ਹੈ, ਸੋ ਇਸ ਲਈ ਅਕਾਲੀ ਦਲ ਲਈ ਝਟਕਾ ਤਾਂ ਹੈ, ਪਰ ਪੰਜਾਬ ਦੇ ਸਿਰ ਤੇ ਇਹਦੇ ਨਾਲ ਇੱਕ ਜਿਮਨੀ ਚੋਣ ਦਾ ਬੋਝ ਵੀ ਹੈ। ਇੱਕ ਹਲੇ ਜਲੰਧਰ ਵਾਲੀ ਜਿਮਨੀ ਚੋਣ ਹੋ ਕੇ ਹਟੀ ਆ, ਸੋ ਉਹ ਤੋਂ ਬਾਅਦ ਹੁਣ ਚਾਰ ਜਿਮਨੀ ਚੋਣਾਂ ਅਜੇ ਹੋਣੀਆਂ, ਕਿਉਂਕਿ ਚਾਰ ਮੈਂਬਰ ਪਾਰਲੀਮੈਂਟ ਜਿਹੜੇ ਸਾਡੇ ਐਮਐਲਏ ਸੀ ਉਹ ਮੈਂਬਰ ਪਾਰਲੀਮੈਂਟ ਬਣੇ ਨੇ। ਬਰਨਾਲਾ ਤੇ ਗਿੱਦੜਬਾਹਾ ਸੀਟ ਖਾਲੀ ਹੈ, ਹੈ ਨਾ, ਚੱਬੇਵਾਲ ਤੇ ਡੇਰਾ ਬਾਬਾ ਨਾਨਕ ਸੀਟ ਖਾਲੀ ਹੈ, ਇਹਨਾਂ ਚਾਰਾਂ ਦੇ ਤਾਂ ਹੋਣੀ ਹੈ। ਹੁਣ ਬੰਗਾ ਵੀ ਖਾਲੀ ਹੋ ਗਈ। ਹੁਣ ਬੰਗੇ ਤੋਂ ਬੇਸ਼ੱਕ ਦੁਬਾਰਾ ਡਾਕਟਰ ਸੁੱਖੀ ਲੜਨ ਆਮ ਆਦਮੀ ਪਾਰਟੀ ਵੱਲੋਂ, ਪਰ ਇੱਕ ਵਾਰ ਜਿਮਨੀ ਚੋਣ ਤਾਂ ਤੈਅ ਹੋ ਗਈ। ਹੁਣ ਚਾਰ ਦੀ ਬਜਾਏ ਪੰਜ ਜਿਮਨੀ ਚੋਣ ਹੋਣੇ, ਪੰਜਾਬ ਦੇ ਸਿਰ ਤੇ ਇੱਕ ਬੋਝ ਨਵਾਂ ਜਿਮਨੀ ਚੋਣ ਦਾ ਵੀ ਪੈ ਗਿਆ।